ਖਾ ਲਾ ਪੁੱਤ। ਨਹੀਂ ਮੰਗਦੀ, ਨਹੀਂ ਮੰਗਦੀ, ਖਾ ਲਾ ਪੁੱਤ, ਤੇਰੀ ਕੋਈ ਚੀਜ਼ ਤੇਰੇ ਵਾਸਤੇ ਲਿਆਂਦੀ ਹੈ। ਆਈ ਆਈ ਆਈ, ਖਾ।
ਥੱਲੇ ਦੰਦੀ ਵੱਢਣ ਲੱਗੀ ਸੀ।
ਹਾਈ।
ਐ ਅਸ ਨਹੀਂ ਲੈਣੇ।
ਹਟ, ਲੈ ਮੈਨੂੰ ਦੇ ਦੇ।
ਖਾ ਲੈ, ਮੈਨੂੰ ਦੇ ਦੇ, ਲਿਆ ਮੈਨੂੰ ਦੇ ਦੇ।
ਪਾਪਾ ਕਹਿੰਦੇ ਮੈਨੂੰ ਦੇ ਦੇ।
ਪਾਪਾ ਤੇ ਪਹਿਲਾਂ ਹੀ ਬੈਠੇ ਹੋਏ ਨੇ, ਨੀਤ ਰੱਖੀ ਹੋਈ ਹੈ।
ਦੇ ਦੇ।
ਆਈਸਕ੍ਰੀਮ ਦੇ ਉੱਤੇ। ਪੁੱਤ ਨਾ ਦੇਈਂ, ਨਾ ਦੇਈਂ, ਨਾ ਦੇਈਂ। ਹਾਂ, ਐਵੇਂ ਖਾ।
ਜੱਪੇ, ਦੇ ਦੇ।
ਕਿ ਨੋ, ਨਾ, ਨਾ ਕਰ ਦੇ, ਨਾ ਕਰ ਦੇ।
ਦੇ ਦੇ।
ਹੁੰਦੀ ਹੈ।
ਕਿ ਨੋ।
ਹੁੰਦੀ ਆ, ਹਟ।
ਦੇ ਦੇ।
ਕਿ ਨੋ, ਨੋ ਕਰ ਦੇ, ਐਵੇਂ ਕਰ ਦੇ, ਫਿੰਗਰ ਨਾਲ ਨੋ ਕਰ ਦੇ।
ਹਾਂ ਹਾਂ।
ਹਾਂ, ਕੋਈ ਨਹੀਂ ਲੈਂਦਾ, ਕੋਈ ਨਹੀਂ ਲੈਂਦਾ।
ਨਹੀਂ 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 ਨਹੀਂ, ਖਾ।
ਕੋਈ ਨਹੀਂ ਲੈਂਦਾ ਪੁੱਤ ਤੇਰੀ।
ਪੁੱਤ, ਕੋਈ ਨਹੀਂ ਖਾਂਦਾ, ਖਾ ਲਾ, ਮੈਂ ਬੈਠੀ, ਖਾ ਲਾ ਲੈ।
ਮੈਂ ਬਾਹਰ ਦਾ ਗੇਟ ਭੇੜ ਕੇ ਆਈ। ਭਿੜਿਆ ਹੋਇਆ ਗੇਟ ਤੇ।
ਡਰਾਉਂਦੀ ਆ ਉਹਦੇ ਨਹੀਂ ਵੀ ਆਏ ਹੋਏ। ਓਏ ਓਏ ਓਏ, ਉਹ ਜਿਵੇਂ ਨਹੀਂ ਗਲਾ ਰਹਿਣ ਦੇ, ਮੈਂ ਨਹੀਂ ਲੈਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਜਪਨੂਰ ਵੇਖੋ ਪਿੱਛੇ ਕਿਵੇਂ ਦੇਖ ਰਹੇ। ਤੇ ਅਸੀਂ ਵੀ ਵਧੀਆ ਵਾਂ। ਤੇ ਚਾਹ ਪੀ ਕੇ ਹਟੇ ਸੀ, ਸਵੇਰ ਦਾ ਟਾਈਮ ਹੈ। ਹਾਂਜੀ, ਸਵੇਰੇ ਸਵੇਰੇ ਇਸ ਜਪਨੂਰ ਨੇ ਰੌਲਾ ਪਾਇਆ ਹੋਇਆ ਹੈ। ਕਾਫੀ ਟਾਈਮ ਦੀ ਉੱਠੀ ਹੋਈ ਹੈ।
ਓਏ, ਨਾ ਮਾਰਾਂ ਮੇਰੇ।
ਹੋਏ। ਕਾਫੀ ਟਾਈਮ
ਕਚੀਚੀਆਂ।
ਗੱਲ ਵੀ ਨਹੀਂ ਕਰਨ ਦਿੰਦੀ ਆਗੂ।
ਇਹ ਬੜਾ ਭੈੜਾ ਹੈ।
ਸੀਜ਼ਰ ਚੱਕਣੀ ਇਹਨੇ, ਸੀਜ਼ਰ। ਇੱਕ ਮਿੰਟ ਤੁਹਾਡੇ ਨਾਲ ਜਰਾ ਗੱਲ ਕਰਨੀ ਹੈ, ਮੈਂ ਵੇਟ ਕਰਿਓ ਮਾੜੀ ਜਿਹੀ ਜਰਾ, ਪਹਿਲੇ ਇਹਨੂੰ ਮੈਂ ਸਾਂਭ ਲਾਂ। ਮੋਟੇ, ਸੀਜ਼ਰ ਚੱਕੋ ਉੱਥੋਂ ਦੀ। ਦੇਖ ਲਓ ਕਿੰਨਾ ਰੌਲਾ ਪਾਉਂਦੀ ਹੈ, ਤੂਫਾਨ ਮਚਾ ਕੇ ਰੱਖਦੀ ਹੈ ਘਰ ਰੋਜ਼। ਰੋਜ਼ ਦਾ ਦਿਨ ਹੈਗਾ। ਹੁਣ ਜਿਵੇਂ ਜਿਵੇਂ ਵੱਡੀ ਹੋ ਰਹੀ ਹੈ ਨਾ, ਤੇ ਉਵੇਂ ਉਵੇਂ ਨਵੀਂ ਤੋਂ ਨਵੀਂ ਸ਼ਰਾਰਤ ਰੋਜ਼ ਦੀ ਨਿਕਲਦੀ ਹੈ ਇਹਦੀ।
ਓਏ ਓਏ ਓਏ, ਮੰਮਾ ਕੋਲ, ਮੰਮਾ ਕੋਲ, ਮੰਮਾ ਕੋਲ।
ਕੀ ਲੈਣਾ? ਸੀਜ਼ਰ ਲੈਣੀ ਸੀ? ਸੀਜ਼ਰ ਨਹੀਂ ਪੁੱਤ ਲੈਣੀ। ਆਹ ਲੈ ਲਓ, ਇਹ ਆਹ ਲੈ ਲਓ। ਓਏ, ਆਈਸਕ੍ਰੀਮ, ਆਈਸਕ੍ਰੀਮ ਲੈ ਲਓ। ਡ੍ਰੌਪਰ, ਟੀਥਰ ਦੇ ਦਿਓ, ਇੱਥੇ ਟੀਥਰ ਪਿਆ, ਕਾਰ ਦੇ ਦਿਓ, ਕਿੰਨੇ ਕੁਛ ਪਿਆ। ਕਾਕੇ ਨੂੰ ਦੁੱਧੂ ਪਿਆ ਦਿਓ ਤੁਸੀਂ। ਹਾਂ, ਕਾਕੇ ਨੂੰ ਦੁੱਧੂ ਪਿਆ ਦਿਓ। ਉਹ ਦੇਖੋ।
ਛੋਈ ਛੋਈ ਕਰ।
ਤੇ ਜਪਨੂਰ ਹੁਣ ਬਹੁਤ ਸ਼ਰਾਰਤ ਹੋਈ ਜਾਂਦੀ ਪਈ ਹੈ। ਸਵੇਰੇ ਵੀ, ਪਰਸੋਂ ਦੀ ਗੱਲ ਹੈ, ਕੱਲ੍ਹ ਪਰਸੋਂ ਚੌਥੇ ਇੰਨੀ ਵਾਰੀ ਗਿਰੀ ਨਾ ਕਿ ਬਸ ਟਿੰਡ ਅੱਜ ਕੁੱਟਦੀ ਰਹੀ, ਕਿੰਨੀ ਵਾਰੀ ਬਚਾਇਆ, ਕਿੰਨੀ ਵਾਰੀ।
ਆਹ ਵੇ ਮੰਮਾ ਲੈ ਗਈ।
ਫੇਰ ਉੱਤੇ ਰੱਖਤਾ।
ਮੰਮਾ ਕੋਲ, ਮੰਮਾ ਕੋਲ, ਮੰਮਾ ਕੋਲ, ਮੰਮਾ ਲੈ ਗਈ। ਮੰਮਾ ਇੱਧਰ ਚਕਾਈ ਮਾੜਾ ਜਿਹਾ, ਇੱਧਰ ਚਕਾਈ, ਮੈਂ ਚੱਕਦਾ ਨਾ ਓਨੇ ਟਾਈਮ।
ਉਹ ਦੇਖੋ ਜਪਨੂਰ, ਜਪਨੂਰ ਦੇਖੀ, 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 ਇੱਧਰ ਦੇਖੀ। ਉਹ ਦੇਖੀ, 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 ਦੇਖੀ। ਉਹਦਾ ਧਿਆਨ।
ਧੀ ਕਿਹਦੀ ਆ? ਤੇਜ਼ ਬਹੁਤ ਆ, ਮਾਂ ਵਾਂਗੂ।
ਪਿਓ ਵਾਂਗੂ।
ਮਾਂ ਪਿਓ ਵਾਂਗੂ।
ਇਤਕਲ ਬਹੁਤ ਕਰਦੀ ਹੈ ਇੱਕ ਤੇ ਨਾ।
ਕੀ ਕਰਦੀ ਆ?
ਇਤਕਲ। ਉਹ ਕੀ ਕਹਿੰਦੇ ਤੁਸੀਂ?
ਐਲਤ।
ਇਤਕਲ, ਆਹੋ ਯੋ, ਜਿਵੇਂ ਮਤਲਬ ਉਹ ਕੀ ਕਹਿੰਦੇ?
ਐਤਕਲ।
ਇਹ ਤੁਹਾਡੀ ਪੰਜਾਬੀ ਹੈ, ਮੇਰੀ ਪੰਜਾਬੀ ਹੈਗੀ।
ਐਲਤ ਬਾਈ ਕਹਿ।
ਇਲਤ।
ਹਾਂ।
ਬਾਜ।
ਹਾਂ।
ਇਲਤ ਬਾਜ।
ਹਾਂ।
2 ਸਾਲ ਹੋ ਗਏ ਮੈਨੂੰ ਆਈ ਨੂੰ, ਪਰ ਮੈਨੂੰ ਨਾ ਇੱਕ ਦੀਦੀ ਦਾ ਫੋਨ ਆਇਆ ਸੀ, ਬਾਹਰੋਂ ਨੇ ਦੀਦੀ, ਤੇ ਉਹ ਵੀ ਮੈਨੂੰ ਕਹਿੰਦੇ ਸੀ, "ਰਮਨ, ਤੇਰੀ ਭਾਸ਼ਾ ਤੇ ਹਰਜੀਤ ਦੀ ਭਾਸ਼ਾ 'ਚ ਨਾ ਬੜਾ ਫਰਕ ਹੈ ਬੋਲੀ 'ਚ, ਤੇ ਕੋਈ ਨਹੀਂ, ਤੂੰ ਹੋਰ 2-4 ਸਾਲ ਰੁਕ ਜਾ, ਉਹੀਓ ਬੋਲੀ ਹਰਜੀਤ ਵਾਲੀ ਬੋਲੀ ਹੋ ਜਾਏਗੀ।" ਤੇ ਮੈਨੂੰ ਲੱਗਦਾ ਹੈ ਹਜੇ ਟੁੱਟੀ ਪੁੱਟੀ ਆਂਦੀ ਮੈਨੂੰ ਬੋਲੀ, ਤੇ ਬੋਲੀ ਹੋ ਜਾਏਗੀ, ਸਿੱਖ ਜਾਂਗੀ ਮੈਂ ਥੋੜ੍ਹੀ ਥੋੜ੍ਹੀ ਕਰਕੇ।
ਕੰਬਲ।
ਕੰਬਲ ਤੇ ਮੈਨੂੰ ਦਿੰਦੀ ਨਹੀਂ। ਤੇ ਹੁਣ ਕੀ ਹੋ ਰਿਹਾ? ਪਾਪਾ। ਸੀਟੀਆਂ ਮਾਰੀ ਜਾ ਰਹੀ ਮੂੰਹ ਨਾਲ। ਦੇ ਦੇ ਦੇ, ਮੈਂ ਨਹੀਂ ਦੇਣਾ ਕੁਛ ਵੀ। ਮੈਂ ਨਹੀਂ ਦੇਣਾ।
ਕਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਹੀ ਸਾਨੂੰ ਸਵੇਰੇ ਕਾਰਡ ਆਇਆ ਇੱਕ, ਕਿਹਦਾ ਆਇਆ? ਬਰਥਡੇ ਪਾਰਟੀ ਦਾ।
ਦੋਸਤ ਆ ਨਾਲ ਦੇ ਪਿੰਡ ਤੋਂ।
ਕਾਰਡ ਆਇਆ ਬਰਥਡੇ ਪਾਰਟੀ। ਮੈਂ ਤੇ ਰੋਕਦੀ ਰੁਕਣਾ। ਤੁਸੀਂ ਉਂਝ ਨਹੀਂ ਰੁਕਣਾ, ਮੈਂ ਦੁੱਧ ਲੈ ਕੇ ਆਨੀ ਆ, ਫੇਰ ਹੀ ਤੁਸੀਂ ਟਿਕੋਗੇ। ਬਾਏ, ਮੈਂ ਦੁੱਧ ਲੈ ਕੇ ਆਈ। ਹੋਰ ਸਿੱਪੇ, ਕੀ ਹਾਲ ਹੈ? ਅੱਜ ਵਾਲ ਕਟਾਏ?
ਹਾਂਜੀ।
ਅੱਛਾ, ਬੜਾ ਸੋਹਣਾ ਲੱਗ ਰਿਹਾ ਕਟਿੰਗ ਕਰਾ ਕੇ ਤੇ। ਆ ਗਈ ਮੰਮਾ। ਉਹ ਦੇਖ, ਗੁਰਲੀਨ ਦੀਦੀ ਵੀ ਆਏ ਆ ਸਵੇਰੇ ਸਵੇਰੇ।
ਕੱਪ।
ਹੈ ਜਪਨੂਰ? ਫੋਨ ਬੰਦ ਕਰ ਜਪਨੂਰ, ਗੁਰਲੀਨ ਬੰਦ ਕਰੀਂ ਫੋਨ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਆ ਯਾਦ ਆ ਗਿਆ ਹੁਣ ਕਤੱਤਾਂ ਕਰਨੀਆਂ ਲੈ। ਨੂਰੇ ਡਿੱਗ ਪਏਗਾ ਪੁੱਤ, ਡਿੱਗੀ ਡਿੱਗੀ ਹੋ ਜੂਗੀ ਮੇਰੇ ਸੋਹਣੇ ਦੀ। ਮੇਰੀ ਰੋਟੀ ਵੀ ਆ ਚੁੱਕੀ ਹੈ। ਆਏ ਆ ਭੁਚਾਲ, ਮੈਂ ਭੁਚਾਲ ਨੂੰ ਸਾਂਭ ਲਓ ਜੀ। ਹੈਂ? ਛੱਡਦਾ ਇੱਥੇ? ਹੁਣ ਛੱਡਦਾ ਇਹਨੂੰ ਭੁਚਾਲ ਨੂੰ?
ਮੈਂ ਉਹ ਬੱਬੂ ਗੋਸ਼ਾ ਚੱਕ ਲਿਆ।
ਜਾ ਚੱਕ ਲਿਆ। ਜਪਨੂਰ ਵਾਸਤੇ ਲਏ ਆ ਸੇਬ ਤੇ ਬੱਗੂ ਗੋਸ਼ੇ। ਆਹ ਦੇਖੋ, ਸਾਡਾ ਏਸੀ ਚੱਲਦਾ ਕਹਿੰਦੇ। ਏਸੀ ਚਲਾਉਣ ਲੱਗਿਆ, ਚੱਲਿਆ ਤਾਂ ਹੈ ਨਹੀਂ। ਚਲਾਤਾ ਆ, ਹੋਰ ਹੀ ਕੁਛ ਖੋਲਤਾ, ਹੋਰ ਹੀ ਕੁਛ ਚਲਾਤਾ ਪੁੱਤ। ਮੈਂ ਚਲਾਉਣਾ। ਹੁਣ ਚੱਲਿਆ ਪੁੱਤ, ਹੁਣ ਚੱਲਿਆ। ਖੜ ਜਾ ਫਿਰ, ਆਹ ਲੌਕ ਲਾ ਕੇ ਦੇ ਦੇ ਯਾਰ ਇਹਨੂੰ।
ਲੌਕ ਲਾ ਕੇ ਦੇ ਦੇ।
ਏਸੀ ਤੇ।
ਹਾਂ, ਜਾ ਬੱਗੂ ਕੁਛ ਖਾ ਲਓ, ਮੰਮਾ ਤੋਂ ਚੀਜੀ ਲੈ ਲਓ।
ਚੀਜੀ ਖਾਵਾਂਗੇ।
ਜਾ ਮੰਮਾ ਕੋਲੋਂ ਚੀਜੀ ਖਾ ਲਓ ਪੁੱਤ, ਜਾਓ।
ਆ ਲੈ, ਫੋਨ ਰਿਮੋਟ ਲੈ ਤੇ ਇੱਥੇ ਬਹਿ ਜਾਓ ਤੁਸੀਂ। ਜਪਨੂਰ, ਇੱਧਰ ਆ, ਆਪਣੀ ਸੀਟ ਤੇ ਆਓ। ਹਾਂ, ਕੀ ਲੈਣਾ? ਆ ਜਾ। ਆਏ ਮੇਰਾ ਸੋਹਣਾ ਪੁੱਤ, ਮੇਰਾ ਲੱਡੂ, ਮੇਰਾ ਲੱਡੂ। ਮੈਂ ਚੁੱਕਣ ਨਹੀਂ ਲੱਗੀ। ਆ ਦੇਖ, ਆ ਚੀਜੀ ਦਵਾਂਗੇ ਇਹਦੇ ਚ ਪਾ ਕੇ ਨਾ, ਮੇਰਾ ਪੁੱਤ ਖਾਊਗਾ ਬੱਬੂ ਗੋਛਾ। ਥੋੜਾ ਛੋਟਾ।
ਕਰਦ ਨਾ ਨੇੜੇ ਕਰੇਗਾ, ਹੱਥ ਦੇ ਕਰਦ ਮਾਰ ਲੂ ਇਹ ਆ, ਇੱਕੇ ਦਮ ਮਾਰਨਾ ਤੇ ਪਤਾ ਨਹੀਂ।
ਆ ਪੀ, ਇਹ ਛੋਟਾ ਜਿਹਾ ਪੀਸ ਕੱਟ ਕੇ, ਪਤਲਾ ਪਤਲਾ। ਆ ਲਓ, ਹੋਰ ਪਤਲਾ ਕਰ ਦੋ। ਨੋਨੇ, ਆ ਲੈ, ਆ ਲੈ ਲਓ, ਟੂ ਲਓ, ਟੂ, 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 ਟੂ। ਉਹ ਵੀ ਹੈਂਡ ਚ ਲੈ ਲਓ। ਲਓ। ਆਏ ਹਾਏ, ਆ ਫੜੋ, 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 ਫੜੋ। ਇਹ ਵੀ ਫੜੋ ਇੱਧਰ, ਇੱਧਰ।
ਯਾਰ ਕਰਦ ਪਾਸੇ ਰੱਖ, ਕਹਿਣੇ ਹੱਥ ਪਾ ਲੈਣਾ ਕਰਦ ਨੂੰ।
ਨਹੀਂ ਪਾਉਂਦੀ।
ਪਾਉਂਦੀ ਕਿਉਂ ਨਹੀਂ? ਰੋਟੀ ਮੈਂ ਜਾਵਾਂ ਰੋਟੀ ਕੋਲ ਆਪਦੀ ਕੋਲ।
ਜਪਨੂਰ ਨੂੰ ਵੀ ਲੈ ਜਾ। ਜਪਨੂਰ ਨੂੰ ਲੈ ਜਾ। ਪੰਜ ਸੱਤ ਪੂਰੀਆਂ ਛਕਿਆ ਇਹ ਛੱਡਦਾ ਨਹੀਂ। ਹਾਏ ਆਵੇ ਬਈ ਜਾਊਗੀ ਇਹ ਤਾਂ। ਆ ਮੂੰਹ ਵੇਖ ਕਿੱਡਾ ਕੀਤਾ ਉਹਨੇ, ਰੁੱਸ ਗਈ। ਨੂਰ ਓਏ, ਮੰਮਾ ਨਾਲ ਨਹੀਂ ਲੈ ਕੇ ਜਾਂਦੇ, ਰੁੱਸ ਗਈ ਬਾਈ। ਤੁਸੀਂ ਮੇਰੀ ਧੀ ਨੂੰ ਰਸਾਉਨੇ ਆ, ਚੁੰਡੀਆਂ ਵਾਲੀ ਨੂੰ। ਮੇਰੀ ਧੀ ਰੁੱਸਦੀ ਆ ਬਾਈ।
ਚੱਲ ਚੱਲ, ਜਵਾਕ ਉੱਥੇ ਖੇਡੀ ਜਾਊ।
ਨਹੀਂ, ਖਾਧੀ ਨਹੀਂ ਜਾਣੇ ਮੇਰੇ ਤੋਂ।
ਊਂ ਲੈ ਆ ਤੇ ਮਨਪ੍ਰੀਤ ਵਰਗੀ ਨੇ ਚੱਕ ਹੀ ਲੈਣੀ ਆ। ਲੈ ਜਾ ਜਵਾਕੜੀ ਨੂੰ।
ਸੁਸੂ ਕਰੂਗੀ, ਕਰ ਲਿਆ।
ਹਾਂ ਭਾਈ।
ਹਾਂ, ਇਹ ਪੈਂਟੀ ਦੇ ਦੋ ਬਸ।
ਨਹੀਂ ਚੱਕਦਾ।
ਸੁਸੂ ਕੀਤਾ ਕਿ ਕਿੱਥੇ ਇਹਨੇ? ਆਹ ਕੀਤਾ ਉਹਨੇ।
ਆਹ
ਸ਼ੀਟ ਦੇ ਉੱਤੇ ਹੀ ਕੀਤਾ। ਚਲੋ, ਭੰਡਾਰਾ ਖਾ ਕੇ ਆਏ, ਛੋਲੇ ਪੂੜੀਆਂ ਖਾ ਕੇ ਆਈਏ ਜਬ।
ਇਹ ਨਿੱਕਾ ਜਵਾਕ ਤੇ ਸਹੀ ਕਰੂ।
ਦੁਪਹਿਰ ਦਾ ਰੋਟੀ ਖਾ ਕੇ, ਦੁਪਹਿਰ ਦਾ ਲੰਗਰ। ਆਏ ਨਹੀਂ ਮੇਰਾ ਪੁੱਤ ਗਿੱਲੀ ਕਿਉਂ ਜਾਂਦਾ? ਪਾਪਾ ਨੂੰ ਬਾਏ ਕਰਦੇ ਕਿ ਆਪਾਂ ਲੰਗਰ ਖਾ ਕੇ ਆਉਂਦੇ ਹਾਂ।
ਬਾਏ ਬਾਏ।
ਬਾਏ। ਅਸੀਂ ਜਾ ਰਹੇ ਹਾਂ। ਜਪਨੂਰ ਨੇ ਸਾਡੀ ਗੱਲ ਦੇਖੋ ਪੂਰੀ ਹੋਣ ਨਹੀਂ ਦਿੱਤੀ, ਹਨਾ? ਹਨਾ ਜਪਨੂਰ? ਰੌਲਾ ਪਾਈ ਗਈ, ਪਾਈ ਗਈ। ਮੈਂ ਗੱਲ ਕਰ ਰਹੀ ਸੀ, ਸੋਹਣੇ ਨੇ ਗੱਲ ਹੀ ਨਹੀਂ ਕਰਨ ਦਿੱਤੀ। ਹੈ ਜਪਨੂਰ?
ਨੂਰ ਬੋਲਿਆ ਕਰੋ ਉਹਨੂੰ।
ਮਜਬੂਰੀ ਸਾਨੂੰ ਕਰਨਾ ਪਿਆ ਗਾਣਾ ਬੰਦ। ਤੇ ਜਪਨੂਰ ਪੂਰਾ ਭੰਗੜਾ ਪਾਈ ਜਾਂਦਾ, ਪੂਰਾ ਐਨ ਦੱਬੀ ਤੁਰਿਆ ਆਉਂਦਾ ਕੰਮ। ਆਹ ਓਏ, ਆਹ ਦੇ ਐਂ ਭੰਗੜੇ ਭੁੰਗੜੇ ਪਾਉਂਦਾ ਜਪਨੂਰ। ਆਹ ਦੇਖੋ ਜਾਂਦੀ ਫੁਰਲੀ ਬਣੀ ਰਹਿੰਦੀ ਆ ਹਰ ਵਕਤ, ਤੇ ਇਹਨੂੰ ਸਾਂਭਣਾ ਖਾਨਾ ਜੀ ਦਾ ਵਾੜਾ ਨੀਗਾ।